ਉਹ channi, ਉਹ channi, ਮੇਰੀ ਗੱਲ ਸੁਣ ਓਏ, ਤੇਰੀ ਨਿਗਾਹ 'ਚ ਹੈ ਨਹੀਂ ਕੋਈ ਤਕੜਾ ਜਿਹਾ ਵਕੀਲ ਜਿਹੜਾ ਮੇਰੇ ਸਾਲੇ ਨੂੰ ਦੋ ਦਿਨਾਂ 'ਚ ਬਾਹਰ ਕਢਾ ਦੇ? ਆਹ ਦੇਖ ਲੈ, ਮੇਰਾ ਵੀ ਬਾਲਾ ਔਖਾ ਪਿਆ। ਮੈਨੂੰ ਰਾਤ ਨੂੰ ਠਾ ਠਾ ਕਹਿੰਦੀ ਆ ਵੀ ਇਹ ਦੇਖ ਲੈ ਮੇਰੇ ਭਰਾ ਨੂੰ ਕਿਵੇਂ ਹੋਊਗਾ ਪਤਾ ਨਹੀਂ ਨਾ। ਕਿਆ ਗੱਲ ਕਰਤੀ ਯਾਰ ਬਾਈ, ਮੈਂ ਤੈਨੂੰ ਦੱਸਾਂ ਨਾ, ਮੈਂ ਪਹਿਲੇ ਹੀ ਰੋਕਦਾ ਹੁੰਦਾ ਸੀ ਵੀ ਆਹ ਨਾ ਕਰ ਤੂੰ ਪੁੱਠੇ ਸਿੱਧੇ ਜਿਹੇ ਕੰਮ। ਹੁਣ ਆਹ ਲੰਘ ਜਾਣ ਦੇ, ਸਤਾਈ ਤੋਂ ਬਾਅਦ ਸਰਕਾਰ ਆ ਜੂਗੀ, ਫੇਰ ਕਰੀ ਜਾਈ, ਜਾਂ ਸੋਡੀ ਆ ਜੂ ਜਾਂ ਮੇਰੀ ਆ ਜੂ, ਆਪਾਂ ਤਾਂ ਜਮਾਂ ਬੋਲਦੇ ਨਹੀਂ, ਉਹ ਸਮਝੇ ਹੀ ਨਹੀਂ। ਵੇ ਭਰਾਵਾ, ਮੇਰਾ ਭਾਈ ਤਾਂ ਨਹੀਂ ਕੋਈ ਇਹੋ ਜਿਹਾ ਕੰਮ ਕਰਦਾ ਸੀ, ਤੁਸੀਂ ਦੋਵੇਂ ਹੀ ਲੱਗੇ ਪਏ ਹੋਵੋਗੇ ਐਂ ਜੇ ਕਰਨ। ਤੁਸੀਂ ਮੇਰੀ ਗੱਲ ਸੁਣੋ ਬੇ, ਮਾੜਾ ਮੋਟਾ ਕਰਾ ਦਿਓ ਕਿਸੇ ਨਾਲ ਉਹ ਕਰਕੇ। ਬ- ਮੈਂ ਤਾਂ ਆਪ ਦੇਖਦੀ ਆ ਮੂਹਰੇ ਤਿਉਹਾਰਾਂ ਦੇ ਦਿਨ ਆਉਂਦੇ ਨੇ, ਮੇਰਾ ਸੰਧਾਰਾ ਲੈ ਕੇ ਕੱਲਾ ਕੱਲਾ ਭਰਾ ਆਉਣਾ ਸੀ। ਉਹ ਸਿੰਮੋ, ਹੁਣ ਕੀ ਬਣਦਾ, ਪਛਤਾਇਆ ਜਦ ਚਿੜੀਆਂ ਚੁੱਗੀ ਖੇਤ। ਤੂੰ ਮੇਰੀ ਗੱਲ ਸੁਣ, ਐਵੇਂ ਬਾਹਲਾ ਹੋਣਾ ਕਰਿਆ ਕਰ, ਤੂੰ ਵੀ ਬਿਮਾਰ ਹੋ ਕੇ ਪੈ ਜਾਏਂਗੀ। ਕੋਈ ਨਾ, ਮੈਂ ਕਰੀ ਤਾਂ ਜਾਨਾ, ਮੈਂ ਤੜਕੇ ਜਿਉਂ ਵਗ ਜਾਣਾ, ਆਥਣੇ ਵੜਨਾ ਘਰੇ, ਸਾਰਾ ਦਿਨ ਤਾਂ ਮੈਂ ਵਕੀਲ ਲੱਭਦਾ ਰਹਿਣਾ। ਉਹ ਕਿਆ ਗੱਲ ਕਰਤੀ ਯਾਰ ਸੋਖਿਆ, ਮੇਰੀ ਨਿਗਾਹ 'ਚ ਹੈ ਤਾਂ ਹੈਗਾ ਯਾਰ, ਪੈਸੇ ਬਾਹਲੇ ਮੰਗਦਾ ਉਹ। ਤੂੰ ਵੀਰ ਬਣ ਕੇ ਚੱਲ ਮੇਰੇ ਨਾਲ, ਆਪਾਂ ਹੁਣੀ ਗੱਲ ਕਰੇ ਆਉਣਾ। ਤੇਰਾ ਭਾਈ ਤਾਂ ਆਥਣ ਨੂੰ ਨਿਕਲਿਆ ਲੈ ਸਿੰਮੋ। ਵੇ channi ਭਰਾਵਾ, ਤੇਰਾ ਬਾਹਲਾ ਹੀ ਬਾਹਲਾ ਧੰਨਵਾਦ ਹੋਊ ਵੇ ਭਰਾਵਾ, ਮੇਰਾ ਭਰਾ ਮੋੜ ਲਿਆ।